ਮਿਲ ਜੂਗਾ।
ਅਕਾਲੀ ਦਲ ਨਵਾਂ ਜਿਹੜਾ ਬਣਿਆ, ਉਹਨੂੰ ਕਿਹਨਾਂ ਗੱਲਾਂ ਤੇ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਪੰਜਾਬ ਵਿੱਚ ਉਹਨਾਂ ਦੀ ਪੈਠ ਦੁਬਾਰਾ ਬਣ ਸਕੇ, ਲੋਕ ਇਹ ਗੱਲ ਕਹਿ ਸਕਣ ਵੀ ਹਾਂ, ਇਹ ਸਾਡੀ ਅਕਾਲੀ ਪਾਰਟੀ ਹੈ, ਸਾਡੀ ਮਾਂ ਪਾਰਟੀ ਹੈ ਔਰ ਸਾਡੇ ਪੰਜਾਬ ਲਈ ਸੋਚਦੀ ਹੈ? ਹੁਣ ਕਿਹੜੇ ਕੰਮਾਂ ਤੇ ਇਹਨਾਂ ਨੂੰ, ਕਿਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਵਾ?
ਸਭ ਤੋਂ ਪਹਿਲਾਂ ਇਹਨਾਂ ਨੂੰ ਸਾਰੇ ਸਿੱਖ ਇਸ਼ੂ, ਕਿਉਂਕਿ ਸਿੱਖਾਂ ਦੀ ਪਾਰਟੀ ਹੈ, ਅਕਾਲੀ ਦਲ ਹੈ, ਤੇ ਸਿੱਖਾਂ ਦੇ ਇਸ਼ੂ ਰੇਜ਼ ਕਰਨੇ ਚਾਹੀਦੇ ਆ। ਜਿੰਨੇ ਫਿਰ ਇਹਨਾਂ ਨੂੰ ਸਾਰੇ ਪੰਜਾਬ ਦੇ ਇਸ਼ੂ ਰੇਜ਼ ਕਰਨੇ ਚਾਹੀਦੇ। ਮਤਲਬ ਇਹ ਪਾਵਰ ਇਸੇ ਕਰਕੇ ਹੁੰਦੀ ਹੈ ਨਾ।
ਜੀ ਜੀ ਜੀ
ਜਦ ਤੱਕ ਇਹ ਇਸ਼ੂ ਰੇਜ਼ ਨਹੀਂ ਕਰਨਗੇ, ਬਾਕੀ ਛੱਡ ਦਿਓ, ਤੁਸੀਂ ਬਾਦਲ ਨੂੰ ਕੋਈ ਗਾਲਾਂ ਨਹੀਂ ਕੱਢਣੀ, ਉਹ ਤੁਹਾਨੂੰ ਗਾਲਾਂ ਕੱਢੀ ਜਾਣ ਦਿਓ, ਉਹਨੂੰ ਕੱਢੀ ਜਾਣ ਦਿਓ, ਉਹਨੂੰ ਭਾਸ਼ਣ ਕਰੀ ਜਾਣ ਦਿਓ, ਉਹ ਕਿਰਦਾਰ ਕੁਸ਼ੀ ਕਰਦਾ, ਉਹਨੂੰ ਕਰੀ ਜਾਣ ਦਿਓ।
ਜੀ ਜੀ
ਤੁਸੀਂ ਤਾਂ ਸਿਰਫ ਸਿੱਖ ਇਸ਼ੂਜ਼ ਤੇ ਧਿਆਨ ਰੱਖੋ ਤੇ ਪੰਜਾਬ ਦੇ ਇਸ਼ੂ ਤੇ ਧਿਆਨ ਰੱਖੋ, ਉਹਨਾਂ ਤੇ ਬੋਲਣਾ, ਉਹਨਾਂ ਤੇ ਅੱਗੇ ਚੱਲਣਾ, ਉਹਨਾਂ ਤੇ ਲੋਕਾਂ 'ਚ ਜਾਣਾ।
ਗਿਆਨੀ ਹਰਪ੍ਰੀਤ ਸਿੰਘ ਤੋਂ ਬਹੁਤ ਸਾਰੀਆਂ ਉਮੀਦਾਂ ਵਾ। ਗਿਆਨੀ ਹਰਪ੍ਰੀਤ ਸਿੰਘ ਪੜ੍ਹੇ ਲਿਖੇ ਆ, ਖਾਸ ਕਰਕੇ ਸਿੱਖੀ ਸਿਧਾਂਤਾਂ ਬਾਰੇ, ਗੁਰਬਾਣੀ ਦਾ ਗਿਆਨ ਰੱਖਦੇ ਆ, ਕਿਉਂਕਿ ਅਕਾਲੀ ਫੂਲਾ ਸਿੰਘ ਸਾਡਾ ਇੱਕ ਬਹੁਤ ਵੱਡਾ ਲੀਡਰ ਰਿਹਾ ਵਾ। ਮੈਨੂੰ ਚੇਤਾ ਵਾ ਜਦੋਂ ਜਮਰੋਦ ਦਾ ਕਿਲ੍ਹਾ ਢਾਣਾ ਸੀ ਨਾ, ਤੇ 3 ਦਿਨ ਕੰਧ ਨਹੀਂ ਢਾਈ ਗਈ ਮੁਲਤਾਨ ਦੇ ਕਿਲ੍ਹੇ ਦੀ, ਤੇ ਮਹਾਰਾਜਾ ਰਣਜੀਤ ਸਿੰਘ 3 ਦਿਨਾਂ ਬਾਅਦ ਅਰਦਾਸ ਕਰਨ ਆ ਗਿਆ ਅਕਾਲ ਤਖਤ ਤੇ, ਤੇ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਕੋਲ ਹੱਥ ਜੋੜ ਕੇ ਕਹਿੰਦਾ ਵੀ ਅਕਾਲੀ ਸਾਹਿਬ, ਕਿਰਪਾ ਕਰੋ, ਸਾਡੇ ਨਾਲ ਸਿੱਖ ਫੌਜਾਂ ਭੇਜੋ, ਅਸੀਂ ਮੁਲਤਾਨ ਦਾ ਕਿਲ੍ਹਾ ਫਤਿਹ ਕਰ, ਕਿਉਂਕਿ ਅਕਾਲੀ ਫੂਲਾ ਸਿੰਘ ਕੋਲ 10,000 ਫੌਜ ਆਪਣੀ ਹੁੰਦੀ ਸੀ, ਜਥੇਦਾਰ ਦੀ ਪਾਵਰ। ਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਜਾ ਕੇ ਅਰਦਾਸ ਕਰਤੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ, ਤੇ ਜਾ ਮੈਂ ਫੌਜ ਭੇਜ ਰਿਹਾ, ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਸੋਨੇ ਦੀ ਸੇਵਾ ਤੇਰੀ ਆ। ਕਹਿੰਦਾ ਮੈਂ ਅੱਜ ਹੀ ਸ਼ੁਰੂ ਕਰ ਦੇਣਾ। ਕਹਿੰਦੇ ਜਿੱਦਣ ਕਿਲ੍ਹਾ ਫਤਿਹ ਹੋ ਗਿਆ, ਉਦਣ ਸੇਵਾ ਕਰਦੀ ਸ਼ੁਰੂ। ਤੇ ਇਹ ਮੁਲਤਾਨ ਦੀ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਲਵਾਇਆ ਸੀਗਾ। ਤੇ ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਦਾ ਐਡਾ ਵਧੀਆ ਰਾਜਾ ਹੋਣ ਦੇ ਬਾਵਜੂਦ ਜਥੇਦਾਰ ਦੇ ਨਾਲ ਸਤਿਕਾਰ ਕਰਦਾ ਸੀ, ਅੱਜ ਜਥੇਦਾਰਾਂ ਤੇ ਉਹ ਕੁੰਡਾ ਬਾਦਲਾਂ ਦਾ ਇਕੱਲਾ ਹੀ ਰਹਿ ਗਿਆ।
ਉਦੋਂ ਜਥੇਦਾਰ ਹੁੰਦੇ ਸੀ, ਹੁਣ ਮੁਲਾਜ਼ਮ, ਮੈਂ ਦੱਸਿਆ ਤਾਂ ਹੈ ਤੁਹਾਨੂੰ। ਉਦੋਂ ਜਥੇਦਾਰ ਹੁੰਦੇ ਸੀ। 1925 ਤੋਂ ਇਹਨਾਂ ਨੂੰ ਲਾਤਾ ਮੁਲਾਜ਼ਮ, ਸਿੱਖ ਗੁਰਦੁਆਰਾ ਐਕਟ।
ਜੀ।
They are known as head ministers and head ministers.
ਜੀ ਜੀ।
ਹਾਂਜੀ। ਤੇ ਹੁਣ ਉਹ ਮੁਲਾਜ਼ਮ ਨੇ, ਤੇ ਹੁਣ ਉਹ ਜਿਵੇਂ ਜਿਹੜਾ ਮਾਲਕ ਹੁੰਦਾ ਹੈ, ਜਿਹਨੇ ਇੰਪਲਾਈ ਕੀਤਾ ਹੁੰਦਾ ਹੈ, ਉਹ ਜਿਵੇਂ ਮਰਜ਼ੀ ਘੁਮਾਉਂਦਾ ਹੈ, ਘੁੰਮਦੇ ਆ।
ਜੀ। ਜੇ ਅਕਾਲੀ ਦਲ, ਜਿਵੇਂ ਹੁਣ ਸੁਖਬੀਰ ਬਾਦਲ ਆ ਜਾਂ ਇਹਨਾਂ ਦਾ ਕੇਡਰ ਆ, ਜੇ ਹੁਣ ਵੀ ਆਪਣੀ ਹਿੱਡ ਨਾ ਛੱਡਦਾ, ਆਪਣੀ ਜਿਹੜੀ ਕਿਰਦਾਰ ਕੁਸ਼ੀ ਕਰਨੀ ਨਹੀਂ, ਨਵੇਂ ਅਕਾਲੀ ਦਲ ਨਹੀਂ ਛੱਡਦਾ, ਤੇ ਫਿਰ ਇਹਨਾਂ ਦੀ ਹਾਲਾਤ ਪੰਜਾਬ 'ਚ ਕਿਹੋ ਜਿਹੇ ਹੋਣਗੇ? ਕਿਉਂਕਿ ਇਹ ਬਹੁਤ ਜਿੱਦਣ ਦਾ ਉਹਨਾਂ ਨੇ ਆਪਣਾ ਪ੍ਰਧਾਨ ਥਾਪਿਆ ਗਿਆਨੀ ਹਰਪ੍ਰੀਤ ਸਿੰਘ ਨੂੰ, ਉਸ ਤੋਂ ਬਾਅਦ ਤੇ ਇਹਨਾਂ ਦੇ ਹਰੇਕ ਬੰਦਾ ਹੀ ਬਹੁਤ ਭੈੜੇ ਭੈੜੇ ਸ਼ਬਦਾਂ ਦੇ ਨਾਲ, ਔਰ ਕੋਈ ਸ਼ਬਦਾਂ ਦਾ ਉਹਨਾਂ ਨੂੰ ਮਰਿਆਦਾ ਨਹੀਂ ਰਹਿ ਗਈ, ਬਗੈਰ ਕਾਰਨ ਤੋਂ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਿਹਾ। ਤੇ ਇਹ ਵੀ ਕਹਿ ਰਿਹਾ ਹਾਲੇ ਤਾਂ ਮੁਕਤਸਰ ਤੋਂ ਬੜੀਆਂ ਖਬਰਾਂ ਆ ਰਹੀਆਂ, ਅਸੀਂ ਤਾਂ ਮੁਕਤਸਰ ਦੇ ਉਹ ਕਾਰਨਾਮੇ ਨਹੀਂ ਦੱਸਣ ਦੇ ਗਿਆਨੀ ਹਰਪ੍ਰੀਤ ਸਿੰਘ ਦੇ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਕਲੀਅਰ ਕਰਤਾ ਵੀ ਮੇਰੇ ਕਿਰਦਾਰ ਕੁਸ਼ੀ ਕਰਨਗੇ ਔਰ ਬਹੁਤ ਕੁਝ ਕਰਦੇ ਆਏ।
ਪਹਿਲਾਂ ਕਰ ਚੁੱਕੇ ਹੈ, ਹੁਣ ਕੀ ਕਰਨਗੇ? ਇਹ ਤਾਂ ਸਭ ਕੁਝ ਪਹਿਲਾਂ ਕਰ ਚੁੱਕੇ ਹੈ।
ਜੀ।
ਕਿੰਨੇ ਨੇ, ਕੌਣ ਨੇ? ਇੱਕ ਆ ਗਰੇਵਾਲ ਆ, ਇੱਕ ਚੀਮਾ, ਇੱਕ ਦੋ ਹੋਰ ਨੇ ਬਰਕੰਡੀ ਵਰਗੇ। ਹੋਰ ਕਿਹੜੇ ਜੇ?
ਜਿਨ੍ਹਾਂ ਨੇ
ਭੁੰਦੜ ਕਿਉਂ ਛੱਡ ਕੇ ਬਹਿ ਗਿਆ? ਭੁੰਦੜ ਕਿੱਥੇ ਹੁਣ ਦੱਸੋ?
ਜਿਨ੍ਹਾਂ ਨੇ ਵਜ਼ੀਰੀਆਂ ਭੁਗਤੀਆਂ ਬਾਦਲਾਂ।
ਭੁੰਦੜ ਕਿੱਥੇ ਹੈ? ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਪਤਾ ਜੇ ਭੁੰਦੜ ਕਿੱਥੇ ਹੈ?
ਨਾ।
ਤਾਂ ਫਿਰ।